ਹਾਂ।
ਉਹ ਜਦ ਮੈਂ ਦੇਖੀ।
ਆ ਚਿੜੀ ਦੇਖ ਕਿੰਨੀ ਸੋਹਣੀ ਆ।
ਪਾਪਾ ਨਾ ਅੰਦਰ ਚੀ।
ਲੈ ਲੈ, ਉਹ ਮੇਰੇ ਵਿੱਚ ਨਾ ਮਾਰੀ। ਕੰਮ ਕਰਦੇ ਹਾਂ ਜੀ ਆਪਣੇ ਚੈਨਲ Punjabi Raju Family ਤੇ। ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਹਾਂਜੀ, ਜਸ਼ਮਨ ਕਰਾ ਲਈ ਛੁੱਟੀ ਸਕੂਲ ਤੋਂ, ਲੈ ਕੇ ਆਏ ਆ ਨਰਸਰੀ 'ਚ ਬੂਟੇ ਲੈਣੇ ਸੀ ਅਸੀਂ। ਜਸ਼ਮਨ, ਕੇਲੇ ਦੇਖਣੇ ਨੇ, ਉਹਦੇ ਕੇਲੇ ਲੱਗੇ।
ਚੱਲਦੇ ਕਿੱਥੇ ਆ? ਹਾਂ, ਹੱਥ ਲਾ ਕੇ।
ਉਹਦੇ ਉੱਪਰ ਦੇਖ, ਛੱਤ ਦੇ ਉੱਪਰ ਦੇਖ, ਛੱਤ ਵੱਲ।
ਹਾਂ।
ਉਹ ਕੇਲੇ ਆ ਦੇ ਕਿੱਥੇ ਲੱਗੇ। ਹਾਂ, ਦੇਖੇ ਨੇ ਕੇਲੇ?
ਹਾਂਜੀ।
ਹੂੰ ਆ ਤੇ ਚਿੜੀਆਂ ਦਿਖਾ ਮਾਰ ਲੈਣੇ ਆ, ਆ ਚਿੜੀਆਂ ਦੇ ਲੈਣੇ ਆ।
ਮੈਨੂੰ ਪਤਾ ਹੈ, ਜਦ ਅੱਗੇ ਮੈਂ ਜੂ ਪਾਪਾ ਨੇ ਇੱਥੇ ਆਇਆ, ਯਾਦ ਕਰੋ ਨਾ।
ਹਾਂ।
ਉਹ ਜਦ ਮੈਂ ਦੇਖੀ।
ਆ ਚਿੜੀ ਦੇਖ ਕਿੰਨੀ ਸੋਹਣੀ ਆ।
ਪਾਪਾ ਨਾ ਅੰਦਰ ਜੀ ਕਰ ਲਿਆ।
ਇਹ ਚਿੜੀ ਨਹੀਂ, ਇਹ ਆਪਣੇ ਆਪ ਆਪਣੇ ਵੀ ਆਉਣਗੇ ਜਦ ਆਪਣੀ ਪਾਰਕ ਵਧੀਆ ਬਣ ਜੂ ਨਾ। ਆ ਦੇਖ ਕਿੱਦਾਂ ਸੋਹਣਾ ਘਰ ਬਣਾ ਰਹੀ ਹੈ, ਦੇਖ ਆਪਣੇ ਆਪ ਦਾ ਜਸ਼ਮਨ ਦੇ ਆਪਣੀ ਆਪ ਘਰ ਬਣਾ ਰਹੀ ਹੈ ਆਪਣਾ। ਦੇਖ ਧਿਆਨ ਨਾਲ ਇਹਨੂੰ, ਜਿੱਦਾਂ ਨਾ ਆਪਾਂ ਕੁਚੀ ਸਵੈਟਰ ਬੁਣ ਦਿੰਦੇ ਨੇ ਘਰ ਦੇ, ਹਨਾ, ਉਹ ਦੇਖ ਉਹਨੂੰ ਕੱਲੇ ਨੂੰ ਘਾਹ ਲੈ ਕੇ ਆਉਂਦੀ ਹੈ ਪੱਟ ਕੇ, ਫਿਰ ਇੱਕ ਦੂਜੇ ਘਾਹ 'ਚ ਫਸਾ ਕੇ ਵਿੱਚ ਹੀ ਕੱਢ ਕੇ ਉਹਨੂੰ, ਹਨਾ, ਫਿਰ ਆਪਣਾ ਹਾਊਸ ਬਣਾ ਰਹੀ ਆ।
ਹੂੰ।
ਥੱਲੇ ਉਹਨੇ ਹੈਂਡਲ ਲਾਇਆ ਹੋਇਆ, ਦੇਖ ਥੱਲੇ ਵਾਲੇ ਪਾਸੇ ਵੀ ਜਿਵੇਂ ਬੈਠਣਾ ਹੋਵੇ ਤੇ ਬੈਠ ਕੇ ਦੇਖ ਸਕਦੀ ਆ। ਆ ਤੈਨੂੰ ਹੋਰ ਦਿਖਾਵਾਂ ਇੱਧਰ?
ਇਹ ਕਿਵੇਂ ਹੋ ਸਕਦਾ?
ਲੈ ਪੁੱਤ, ਬਹੁਤ ਸੋਹਣਾ ਬਣਾਉਂਦੇ ਆ। ਉਹ ਦੇਖ ਕਿੰਨੇ ਸੋਹਣੇ ਹਾਊਸ ਬਣੇ ਨੇ, ਦੇਖ ਉਹਦੇ।
ਉਹਨਾਂ ਨੇ ਆਪ ਬਣਾਇਆ?
ਆਹ ਦੇਖ ਕਿੰਨੇ ਸੋਹਣੇ ਹਾਊਸ ਬਣੇ ਨੇ।
ਆਪ ਬਣਾਇਆ?
ਹੈ?
ਉਹਨਾਂ ਨੇ ਆਪ ਬਣਾਇਆ?
ਆਹ ਦੇਖ ਕਿੰਨੇ ਸੋਹਣੇ ਹਾਊਸ ਬਣੇ ਨੇ।
ਉਹਨਾਂ ਨੇ ਆਪ ਬਣਾਇਆ?
ਹਾਂ, ਆਪੇ ਬਣਾਉਂਦੇ ਹੁੰਦੇ ਨੇ ਪੁੱਤ, ਹੋਰ ਕੀ ਹੁਣ ਬਣਾਊਗਾ।
ਹੂੰ।
ਆਹ ਦੇਖ ਬੈਠੀ ਯੈਲੋ ਕਲਰ ਦੀ, ਦੇਖ ਉਹਦੇ ਹੈ।
ਹੂੰ।
ਨਾਲੇ ਦੇਖ ਕਿੰਨੀ ਸੋਹਣੀ ਆਵਾਜ਼ ਆਉਂਦੀ ਹੈ, ਸੁਣ ਧਿਆਨ ਨਾਲ।
ਹਾਂਜੀ। ਹਾਂਜੀ।
ਚੀ ਚੀ ਚੀ, ਕਿੰਨੇ ਕਿੰਨਾ ਸੋਹਣਾ ਹਨਾ
ਚੀ।
ਹੈ।
ਇੱਕ ਨੇ ਬੋਲੀ ਦੀ ਚੀ।
ਹਾਂ, ਸੋਹਣੀ ਲੱਗਦੀਆਂ ਨੇ। ਆਹ ਦੇਖ ਤੇ ਕਿੰਨੇ ਸੋਹਣੇ ਯੈਲੋ ਕਲਰ ਆ।
ਅਰੇ ਆਵਾਜ਼ ਕਰੇ ਚੀ।
ਹਾਂ, ਚਲੋ ਅਸੀਂ ਫੋਕਸਲ ਪਾਮ ਲਏ ਨੇ ਘਰੇ ਲਾਉਣ ਵਾਸਤੇ, ਉਹ ਲੈ ਲਏ। ਹੁਣ ਚੱਲਦੇ ਘਰ ਨੂੰ, ਬਾਰਿਸ਼ ਵੀ ਹੋਣ ਲੱਗੀ। ਨਰਸਰੀ ਤੋਂ ਬੂਟੇ ਲੈ ਕੇ ਆਪਾਂ ਘਰੇ ਆ ਗਏ ਸੀਗੇ ਤੇ ਬੂਟੇ ਲਾਉਣੇ ਆਪਾਂ ਇੱਥੇ। ਪਹਿਲਾਂ ਇਹ ਸੁੱਕ ਗਏ ਆਪਣੇ, ਇਦਾਂ ਦੇ ਪਾਮ ਲੱਗੇ ਸੀ, ਨਾਲ ਦਾ ਹੀ ਸੀਗਾ, ਸੁੱਕ ਗਏ। ਹੁਣ ਥੋੜਾ ਵੱਡੇ ਸਾਈਜ਼ 'ਚ ਲੈ ਕੇ ਆਏ ਹਾਂ ਆਪਾਂ, ਇੱਥੇ ਲਾਉਣੇ ਨੇ। ਤੇ ਇੱਕ ਆਹ ਛੋਟਾ ਰਹਿ ਗਿਆ ਸੀਗਾ। ਇਹ ਜਗ੍ਹਾ ਦੀ ਕਟਿੰਗ ਕਰਾਉਣੀ ਪੈਣੀ ਹੈ, ਜਿਹੜੀ ਟਾਈਲ ਲੱਗੀ ਹੋਈ ਹੈ ਨਾ ਜਗ੍ਹਾ, ਉਹਨੇ ਮਿਸਤਰੀ ਨੇ ਘੱਟ ਛੱਡਤੀ ਪਹਿਲਾਂ। ਘੱਟੋ ਘੱਟ ਇਹਦੇ ਪਾਸੇ ਦੋ ਬਾਈ ਦੋ ਦਾ ਘੱਟੋ ਘੱਟ ਚਾਹੀਦਾ, ਵੱਧ ਬੇਸ਼ੱਕ ਹੋ ਜਾਵੇ। ਹੁਣ ਬੂਟੇ ਲਾ ਦਿੰਦੇ ਹਾਂ, ਕਿ ਸਾਉਣ ਦਾ ਮਹੀਨਾ ਚੱਲ ਰਿਹਾ, ਬਾਅਦ ਚ ਕਟਿੰਗ ਕਰ ਦਾਂਗੇ ਇਹ ਜਗ੍ਹਾ ਦੀ ਫਰਸ਼ ਦੀ ਥੱਲਿਓਂ, ਤਾਂ ਕਿ ਕਿਉਂਕਿ ਜਦੋਂ ਗਰਮੀ ਪੈਂਦੀ ਹੈ ਜਦ ਬੂਟੇ ਤੇ ਅਸਰ ਪ- ਪਾਉਂਦੇ ਨੇ ਇਹ। ਜਿਹੜੇ ਸੁੱਕੇ ਨੇ ਇਹ ਗਰਮੀ 'ਚ ਜਾ ਕੇ ਸੁੱਕੇ ਨੇ, ਜੂਨ ਜੁਲਾਈ 'ਚ ਜਾ ਕੇ। ਚਲੋ ਹੁਣ ਤਾਂ ਮੌਸਮ ਠੰਡਾ ਹੋਣਾ, ਹਾਲੇ ਚੱਲ ਜੂ, ਫਿਰ ਕਟਿੰਗ ਕਰਵਾ ਦਾਂਗੇ। ਇੱਧਰ ਦੇਖੋ, ਇੱਧਰ ਇਹਦੇ ਨਾਲ ਦੇ ਪਾਮ ਨੇ, ਇਹ ਪੂਰੇ ਕਾਮਯਾਬ ਨੇ, ਪੂਰੇ ਐਨ ਵਧੀਆ ਖੜੇ ਨੇ।
ਆਹ ਲੈ ਕੇ ਆਏ ਜੀ ਆਪਾਂ ਪਾਮ, ਇਹ ਵੱਡੇ ਨੇ ਪੂਰੇ, ਘੱਟੋ ਘੱਟ ਹੈਗੇ ਨੇ ਛੇ ਸਾਢੇ ਛੇ ਫੁੱਟ। ਤੇ ਦੋ ਪਪੀਤੇ ਲੈ ਕੇ ਆਏ ਆ, ਇੱਕ ਅਮਰੂਦ ਆ। ਇੱਕ ਅਮਰੂਦ ਪਹਿਲਾਂ ਵੀ ਆਪਣੇ ਇੱਧਰ ਲੱਗਿਆ ਹੋਇਆ, ਇਹ ਵੀ ਪਹਿਲਾਂ ਥੋੜ੍ਹਾ ਖਰਾਬ ਹੋ ਗਿਆ, ਹੁਣ ਤਾਂ ਵਧੀਆ ਹੋ ਗਿਆ ਚੱਲਿਆ। ਇਹ ਅਮਰੂਦ ਦੀ ਵੈਰਾਈਟੀ ਹੋਰ ਆ ਤੇ ਇਹਦੀ ਹੋਰ ਆ। ਇਹ ਵਿੱਚੋਂ ਪਿੰਕ ਹੁੰਦਾ ਇਹਦਾ ਅਮਰੂਦ, ਉਹ ਵਾਈਟ ਰਹਿੰਦਾ। ਉਹ ਸੇਬ ਵਾਂਗੂ ਥੋੜ੍ਹਾ ਵੱਡਾ ਸਾਈਜ਼ ਹੁੰਦਾ ਅਮਰੂਦ, ਜਿਵੇਂ ਇੱਕ ਹੀ ਅਮਰੂਦ ਘੱਟੋ ਘੱਟ ਚਾਰ ਸੌ ਸਾਢੇ ਚਾਰ ਸੌ ਗ੍ਰਾਮ ਹੁੰਦਾ ਹੋ ਜਾਂਦਾ ਉਹ ਅਮਰੂਦ ਬੜਾ ਹੋਇਆ। ਇਹ ਥੋੜ੍ਹਾ ਸਾਈਜ਼ ਛੋਟਾ ਰਹਿੰਦਾ ਪਰ ਮਿਠਾਸ ਇਹ 'ਚ ਵੱਧ ਆ, ਬੀਜ ਘੱਟ ਨੇ। ਆਹ ਪਪੀਤੇ ਦੋ ਬੂਟੇ ਲੈ ਕੇ ਆਏ ਆ, ਚਲੋ ਇਹਨਾਂ ਨੂੰ ਲਾਉਣੇ ਆ ਜੀ ਹੁਣ ਆਪਾਂ। ਬੂਟੇ ਆਪਣੇ ਲੱਗ ਚੁੱਕੇ ਨੇ, ਟਾਈਮ ਤਾਂ ਲੱਗ ਗਿਆ ਮੇਰਾ ਡੇਢ ਘੰਟਾ। ਮੌਸਮ ਪੂਰੀ ਬੱਦਲਵਾਈ ਹੋਈ ਪਈ ਆ, ਹੁਣ ਤਾਂ ਠੰਡੀ ਹਵਾ ਵੀ ਚੱਲ ਪਈ। ਪਹਿਲਾਂ ਨਹੀਂ ਵੱਟ ਬਹੁਤ ਸੀ ਜਦ ਮੈਂ ਲਾ ਰਿਹਾ ਸੀਗਾ, ਗਰਮੀ ਬਹੁਤ ਜ਼ਿਆਦਾ ਆ ਗਈ। ਤੇ ਉਰੇ ਇੱਕ ਪਾਮ ਛੋਟਾ ਸੀਗਾ, ਇਹਦੀ ਜਗ੍ਹਾ ਨਵਾਂ ਲਾਤਾ ਆਪਾਂ ਨੇ ਤੇ ਇੱਕ ਆਹ ਲਾਤੇ। ਇਹ ਵੀ ਹਾਈਟ ਕਰ ਜਾਂਦੇ ਦਸ ਫੁੱਟ ਦੇ ਕਰੀਬ, ਕਹਿੰਦੇ ਨੌ ਤੋਂ ਦਸ ਫੁੱਟ ਕਰੀਬ ਹਾਈਟ ਕਰ ਜਾਂਦੇ ਨੇ। ਬਾਕੀ ਤੁਸੀਂ ਜੇ ਕੱਟ ਦੋ ਤਾਂ ਤੁਹਾਡੀ ਮਰਜ਼ੀ ਹੈ ਜਿੰਨੀ ਹਾਈਟ ਰੱਖਣੀ ਆ। ਆਹ ਆਪਣਾ ਪੁਰਾਣਾ ਹੀ ਆ, ਜੇ ਕਿਤੇ ਆਪਣੇ ਆਹ ਦੂਜੇ ਬਚ ਜਾਂਦੇ ਤਾਂ ਹੁਣ ਇਹ ਵੀ ਏਡੇ ਏਡੇ ਹੋ ਜਾਣੇ ਸੀਗੇ। ਇੱਧਰ ਆਹ ਲਾਤਾ ਤੇ ਆਹ, ਤੇ ਇੱਧਰ ਆਪਾਂ ਨੇ ਪਪੀਤਾ ਲਾਤਾ ਆਪਾਂ ਨੇ। ਤੇ ਆ ਕਿੰਨੂ ਆਪਣਾ ਪਹਿਲਾਂ ਹੀ ਲੱਗਿਆ ਹੋਇਆ ਸੀਗਾ। ਤੇ ਇੱਥੇ ਆਹ ਜਿਹੜਾ ਆਪਾਂ ਅਮਰੂਦ ਲੈ ਕੇ ਆਏ ਉਹ ਇਹ ਉਰੇ ਲਾਤਾ। ਇੱਥੇ ਪਹਿਲਾਂ ਪਪੀਤਾ ਲੱਗਿਆ ਹੋਇਆ ਸੀਗਾ, ਉਹ ਖਰਾਬ ਹੋ ਗਿਆ। ਉਹ ਖਰਾਬ ਹੋਣ ਦਾ ਕਾਰਨ ਇਹ ਹੈ ਵੀ ਇਸ ਜਗ੍ਹਾ ਥੋੜ੍ਹੀ ਘੱਟ ਛੱਡੀ ਆ। ਹੁਣ ਇਹਨੂੰ ਥੋੜ੍ਹੀ ਜਗ੍ਹਾ ਆਪਾਂ ਵਧਾਵਾਂਗੇ, ਇਹਨੂੰ ਖੋਲਾਂਗੇ ਥੋੜ੍ਹਾ ਏਰੀਆ ਇਹਦਾ ਇੱਥੇ। ਤੇ ਬੂਟੇ ਆਪਣੇ ਲੱਗ ਚੁੱਕੇ ਨੇ, ਕੰਮ ਹੋ ਗਿਆ ਆਪਣਾ ਖਤਮ। ਗਰਮੀ ਨਾਲ ਬੁਰੀ ਹਾਲਤ ਹੋਈ ਪਈ ਆ, ਕੈਮਰੇ ਮੂਹਰੇ ਆਉਣ ਵਾਲੀ ਹਾਲਤ ਨਹੀਂ ਹੈਗੀ। ਤੇ ਇੱਧਰ ਬੂਟੇ ਆਪਣੇ ਆਹ ਲੱਗੇ ਹੋਏ ਨੇ। ਤਕਰੀਬਨ ਪਾਰਕ ਵਿੱਚ ਵੀ ਜਿੰਨਾ ਵੀ ਖੱਬਲ ਵਗੈਰਾ ਸੀ ਸਾਰਾ ਖਤਮ ਹੋ ਚੁੱਕਿਆ ਹੁਣ, ਜਮਾਂ ਹੀ ਇੱਕ ਇੱਕ ਕਰਕੇ ਕੱਢਤਾ ਵਿੱਚੋਂ ਸਾਰਾ, ਕਿਤੇ ਨਹੀਂ ਛੱਡਿਆ ਹੈਗਾ। ਤੇ ਇਸ ਵਾਰ ਸਲਾਹ ਨਹੀਂ ਹੈਗੀ ਉਰੇ ਘਾਹ ਲਾਉਣ ਦੀ, ਗੋਲਫ ਘਾਹ ਲਾਉਣਾ। ਥੋੜ੍ਹਾ ਹੋਰ ਚੈੱਕ ਕਰਾਂਗੇ ਕਿਤੇ ਕੋਈ ਨਿਕਲਦਾ ਹੁੰਦਾ ਮਾੜਾ ਮੋਟਾ, ਕਿਉਂ ਜੇ ਆਪਾਂ ਹੁਣ ਕਾਹਲੀ ਕਰ ਗਏ ਫਿਰ ਕੋਈ ਜੇ ਵਿੱਚੋਂ ਨਿਕਲਿਆ ਫਿਰ ਮਿਹਨਤ ਕਰੀ ਬੇਕਾਰ ਹੋ ਜਾਊਗੀ। ਥੋੜ੍ਹੇ ਚਾਰ ਪੰਜ ਮਹੀਨੇ ਛੱਡਾਂਗੇ, ਧੁੰਦਾਂ ਤੋਂ ਬਾਅਦ ਫਰਵਰੀ ਵਗੈਰਾ 'ਚ, ਜਨਵਰੀ ਐਂਡ ਜਾਂ ਫਰਵਰੀ 'ਚ ਆਪਾਂ ਘਾਹ ਲਾਵਾਂਗੇ ਉਰੇ। ਜਦ ਤੱਕ ਜੋ ਵੀ ਹੋਊਗਾ ਮਾੜਾ ਮੋਟਾ ਕੋਈ ਨਿਕਲ ਜੂਗਾ। ਇੱਥੇ ਹਾਲੇ ਆਪਾਂ ਨੇ ਹੁਣ ਲਾ ਦੇਣਾ ਤੋੜੀ ਆ ਸਾਗ ਵਾਸਤੇ ਤੇ ਪਾਲਕ ਲਾ ਦਾਂਗੇ, ਅਗੇਤੇ ਵਾਲਾ ਜਿਹੜਾ ਹੁੰਦਾ, ਠੀਕ ਹੈ। ਬਾਕੀ ਜਿਹੜੇ ਬਾਕੀ ਮੌਸਮੀ ਲੱਗਣਾ ਅਕਤੂਬਰ ਦੇ ਵਿੱਚ ਲਾਉਣਾ ਆਪਾਂ ਨੇ ਫਸਟ ਵੀਕ, ਉਹ ਦੂਜੇ ਪਾਸੇ ਲਾਵਾਂਗੇ ਕਿਆਰੀ 'ਚ। ਉਧਰ ਆਪਣੀ ਉਧਰ ਕਿਆਰੀ ਹੈਗੀ ਆ ਇੱਥੇ ਜਿੱਥੇ ਹਲਦੀ ਲੱਗੀ ਹੋਈ ਆ, ਇੱਥੇ ਲਾਵਾਂਗੇ।
ਇੱਧਰ ਜਸ਼ਮਨ ਗੇੜੇ ਕੱਢ ਰਿਹਾ। ਮੈਂ ਦੋ ਮਿੰਟ ਬੂਟੇ ਲਾਉਂਦਾ ਲਾਉਂਦਾ ਆਰਾਮ ਕਰਨ ਲੱਗਿਆ ਸੀਗਾ, ਤੇ ਜਸ਼ਮਨ ਹੋਣੀ ਮੌਸਮ ਦਾ ਪੂਰਾ ਆਨੰਦ ਲੈ ਰਹੇ ਨੇ, ਗੇੜੇ ਕੱਢ ਰਹੇ ਨੇ ਪੂਰੇ ਐਨ ਵਧੀਆ ਹਾਈ ਸਪੀਡ ਦੇ ਨਾਲ ਪੂਰੇ ਗੇੜੇ ਕੱਢਦਾ ਇਹ ਜਾਂ ਕੱਢਦਾ। ਦੇਖੋ ਇੱਧਰ ਗੇੜੇ ਇਹਦੇ, ਸਾਈਕਲ ਦਾ ਪੂਰਾ ਮਾਸਟਰ ਆ ਇਹ ਮਾਸਟਰ। ਇੱਧਰ ਦੇਖੋ ਪੂਰੀ ਤੇਜ਼ੀ ਨਾਲ ਘੁਮਾ ਘੁਮਾ ਕੇ ਲੈ ਕੇ ਆ ਰਿਹਾ। ਸਿੱਟ ਨਾ ਲਈ ਕਿਤੇ ਯਾਰ।
ਓ ਬਾਈ
ਹੂੰ ਜਸ਼ਨ, ਸਾਈਕਲ ਹੀ ਸਿੱਟ ਨਾ ਲਈ ਕਿਤੇ ਪੁੱਤ।
ਨਾ।
ਗਰਮੀ ਆ ਗਈ ਪੂਰੀ ਹੁਣ? ਹੈਂ?
ਗਰਮੀ ਤਾਂ ਨਹੀਂ।
ਹਾਂ ਹਾਂ, ਥੱਕ ਗਿਆ।
ਹਾਏ ਮੈਂ ਥੱਕ ਜੀ।
ਆ ਦੇਖੋ ਕਿੰਨੀ ਵਧੀਆ ਚੱਲ ਰਹੀ ਹੈ, ਪੂਰੇ ਐਨ ਦਰਖਤ ਹਿੱਲ ਰਹੇ ਨੇ। ਤੇ ਇੱਧਰ ਜਸ਼ਮਨ ਦੇਖਣੀ ਹਾਈ ਸਪੀਡ ਨਾਲ ਲੰਘ ਰਿਹਾ। ਜਸ਼ਮਨ ਹੌਲੀ ਚਲਾਓ ਪੁੱਤ, ਕਈ ਵਾਰ ਡਿੱਗ ਜਾਂਦਾ ਹੁੰਦਾ। ਲੈ ਲੈ, ਉਹ ਮੇਰੇ ਵਿੱਚ ਨਾ ਮਾਰੀ, ਡਰਾਤਾ ਸੀ ਮੈਨੂੰ ਯਾਰ।
ਮੈਂ ਰਾਈਡਰ ਆ, ਮੈਨੂੰ ਸਾਰਾ ਕੁਝ ਕਰਨਾ ਆਉਂਦਾ।
ਅੱਛਾ
ਉੱਥੇ ਨਾ ਮੈਂ ਥ੍ਰੀ ਸਿਕਸਟੀ ਡਰਿਫਟ ਮਾਰੀ ਸੀ ਉਧਰ।
ਅੱਛਾ, ਜੱਗ ਰਿਹਾ ਸੀਗਾ, ਬਚ ਗਿਆ ਸੀ ਗਿਰਦਾ।
ਗਿਰਿਆ ਨੀ ਮੈਂ, ਗਿਰਿਆ ਨਹੀਂ, ਮੈਂ ਬਚ ਗਿਆ ਸੀ ਤੇ ਬਾਈ ਚਾਂਸ ਆਏ ਬਚ ਗਿਆ। ਦੇਖਿਆ ਆਂ ਲੁੱਕ ਆਏ ਘੁਮਾਤਾ ਆ ਆਏ ਆ ਰਿਹਾ, ਦੇਖਿਆ ਆਏ ਆ ਰਿਹਾ, ਇਹ- ਇਹਨੂੰ ਆ ਕਰਕੇ ਆਏ ਲੱਗ ਗਿਆ।
ਹਾਂ ਹਾਂ, ਹੂੰ ਹੂੰ,
ਆਏ ਦੇਖੋ ਤੇਜ਼
ਵੈਰੀ ਗੁੱਡ।
ਮੋਨੋ ਦਾ ਟਾਈਮ ਲੱਗਦਾ। ਇਹ ਮੁੜ ਗਈ ਹਨਾ, ਆ ਇਹ ਮੁੜ ਗਈ, ਪਰ ਉਹਨੇ ਆਏ ਕੀਤਾ।
ਹਾਂਜੀ ਹਾਂਜੀ, ਮੁੜ ਗਈ। ਉਹ ਪਤਾ ਕੀ ਆ, ਉੱਥੇ ਥੋੜੀ ਜਿਹੀ ਮਿੱਟੀ ਜਿਹੀ ਸੀਗੀ, ਤੂੰ ਨਾਲ ਤਾਂ ਮੋੜ ਲਿਆ, ਨਾਲੇ ਤਾਂ ਬ੍ਰੇਕ ਲਾਤੀ। ਉਹ ਜਦੋਂ ਮੋੜ ਦੇ ਉੱਤੇ ਆਪਾਂ ਬ੍ਰੇਕ ਲਾਉਣੇ ਆ ਨਾ, ਫੇਰ ਉਹਨੇ ਸਕਿੱਟ ਕਰਨਾ ਹੀ ਆਉਣਾ ਹੁੰਦਾ ਉਹਨੇ। ਠੀਕ ਹੈ, ਇਸ ਕਰਕੇ ਧਿਆਨ ਨਾਲ ਚਲਾਇਆ ਕਰੋ ਪੁੱਤਰੀ। ਹਾਂ, ਤੇ ਕੱਲ੍ਹ ਨੂੰ ਜਸ਼ਨ ਦਾ ਟੈਸਟ ਆ, ਤਿਆਰੀ ਕਰ ਚੁੱਕੇ ਆ।
ਹਮ
ਠੀਕ ਹੈ ਜੀ।
ਯਾਰ ਕਰੋ ਜੇ ਆਪਾਂ ਅੱਗੇ ਪੰਜ ਮੰਥ ਚਾਰ ਮੰਥ ਪਹਿਲਾਂ ਆਪਾਂ ਵਲੌਗ ਬਣਾਉਂਦੇ ਨੇ, ਉਹਦੇ ਵਿੱਚ ਮੈਂ ਕਹਿੰਦਾ ਸੀ ਨਿੰਜਾ ਐਚ ਟੂ ਆਰ ਸਭ ਤੋਂ ਤੇਜ਼ ਆ ਹਨਾ ਵਲੌਗ 'ਚ ਕਿਹਾ ਨਹੀਂ, ਚਾਹੇ ਤੁਸੀਂ ਦੇਖ ਲਿਓ ਜੀ ਕਿ ਮੈਂ ਕਿਹਾ ਸੀ ਨਿੰਜਾ ਐਚ ਟੂ ਆਰ ਸਭ ਤੋਂ ਤੇਜ਼ ਆ, ਪਰ ਹੁਣ ਆ ਗਈ ਡੋਜ ਬਾਈਕ, ਡੋਜ ਪੁੱਤਰ, ਉਹਦੀ ਪੂਰੀ ਹੈਗੀ sixty six hundred sixty five speed ਆ ਉਹਦੀ, ਮਤਲਬ ਉਹਦੀ ਸੀਗੀ ਤਿੰਨ ਸੌ, ਉਹਦੀ ਹੋ ਗਈ, ਮਤਲਬ ਨਿੰਜਾ ਟੂ ਆਰ ਸੀਗੀ ਦੋ ਸੌ ਨੜਿੰਨਵੇਂ, ਉਹਦੀ ਸੀਗੀ ਡੋਜ ਦੀ ਸੀਗੀ ਛੇ ਸੌ ਪਚਵੰਜਾ, ਮਤਲਬ ਉਹ ਉਹਨੂੰ ਹਰਾ ਸਕਦੀ ਆ।
ਹਾਂਜੀ ਹਾਂ, ਕਹਿੰਦੇ ਹੁੰਦੇ ਸੀ।
ਅਹ ਮਤਲਬ ਉਹਦੀ fighter jet, sorry fighter jet ਤੱਕ ਚੱਲ ਗਈ ਸਾਹਮਣੇ।
ਠੀਕ ਹੈ, ਠੀਕ ਹੈ। ਚਲੋ ਵੀਡੀਓ ਇੱਥੇ ਕਰੀਏ ਖਤਮ ਆਪਾਂ। ਮੈਂ ਵੀ ਮਾੜਾ ਜਿਹਾ ਕੰਮ ਕਰ ਲਿਆ, ਹੁਣ ਫ੍ਰੀ ਹੋ ਗਏ।
ਅੱਜ ਤੁਸੀਂ ਜੀ ਵੱਧ ਤੋਂ ਵੱਧ ਸਾਡੀ ਵੀਡੀਓ ਦੇਖਿਓ।
ਚਲੋ ਜੀ, ਇਹਦੇ ਨਾਲ ਵੀਡੀਓ ਦੀ ਕਰਦੇ ਹਾਂ ਸਮਾਪਤੀ। ਮਿਲਾਂਗੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਦੱਸਿਓ ਕਿੱਦਾਂ ਦੇ ਲੱਗਦੇ ਨੇ ਬਲੌਗ ਆਪਣੇ। Okay, bye.